ਅੱਜ ਅਸੀਂ Malerkotla ਦੀ ਧਰਤੀ Namdhari Shaheedi Smarak Malerkotla ਵਿਖੇ ਆਏ ਹਾਂ, ਜਿੱਥੇ ਪੰਜ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ, ਯਾਦ ਰੱਖੋ, ਲੋਕ ਮਨ ਪੰਜਾਬ ਵੱਲੋਂ ਜਿਹੜੇ ਡਰਾਇੰਗ ਦੇ ਕੰਪੀਟੀਸ਼ਨ ਨੇ, ਪੇਂਟਿੰਗ ਦੇ ਜਿਹੜੇ ਕੰਪੀਟੀਸ਼ਨਸ ਨੇ, ਉਹ ਕਰਵਾਏ ਜਾਣੇ ਨੇ ਇਹ ਧਰਤੀ ਉੱਤੇ, Malerkotla ਦੀ ਜਿਹੜੀ ਧਰਤੀ ਹੈ। ਯਾਦ ਰੱਖਿਓ, ਪੰਜ ਅਪ੍ਰੈਲ ਦੋ ਹਜ਼ਾਰ ਪੱਚੀ। ਇਸ ਵਕਤ ਮੇਰੇ ਨਾਲ ਲੋਕ ਮਨ ਪੰਜਾਬ ਦੀ ਜਿਹੜੀ ਟੀਮ ਹੈਗੀ ਆ, Malerkotla ਦੀ ਧਰਤੀ Namdhari Shaheedi Smarak ਸਥਾਨ ਉੱਤੇ ਮੇਰੇ ਨਾਲ ਇਹ ਮੌਜੂਦ ਨੇ। ਇਸ ਕਨਸੈਪਟ ਲੈ ਕੇ ਚੱਲ ਰਹੇ ਹੋ ਤਾਰੇ ਜ਼ਮੀਨ ਪਰ। ਇੱਕ ਤੁਹਾਨੇ ਹਿੰਦੀ ਮੂਵੀ ਦੇਖੀ ਹੋਊਗੀ ਤਾਰੇ ਜ਼ਮੀਨ ਪਰ, ਉਸ ਕਨਸੈਪਟ ਨੂੰ ਲੈ ਕੇ ਇਹ ਚੱਲ ਰਹੇ ਨੇ। ਆਮੀਰ ਖਾਨ ਦੀ ਜਿਹੜੀ ਮੂਵੀ ਹੈਗੀ ਆ, ਇਹ ਜਿਹੜੀ ਤੁਸੀਂ ਅ, Malerkotla ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਤੇ ਜਿਹੜੇ ਇਸ ਦੇ ਵਿੱਚ ਕਿਸ ਤਰੀਕੇ ਦਾ ਤੁਸੀਂ ਕਰਨਾ ਚਾਹੁੰਦੇ ਹੋ?
ਦੇਖੋ ਜੀ, ਅੱਲਾ ਦੀ ਕੁਦਰਤ ਲਾ ਲਓ, ਸਾਡੇ Malerkotla ਵਾਲਿਆਂ ਦੇ ਭਾਗ ਲਾ ਲਓ। ਇੱਕ ਤਾਂ ਇਹ ਇਤਿਹਾਸਿਕ ਸਥਾਨ ਹੈ, ਇਤਿਹਾਸਿਕ ਹੈ, ਦੂਜਾ ਬਹੁਤ ਖੂਬਸੂਰਤ ਹੈ। ਇਹ ਕੁਦਰਤ ਦੀ ਔਰ ਇੱਕ ਕਹਿੰਦੇ ਮਿਹਰ ਹੋਈ ਆ ਪ੍ਰਮਾਤਮਾ ਦੀ। ਇਤਿਹਾਸਿਕ ਸਥਾਨ ਹੈ ਤੇ ਖੂਬਸੂਰਤ ਹੈ। ਇਹ ਖੂਬਸੂਰਤ ਜਗ੍ਹਾ ਨੂੰ ਅਸੀਂ ਕਹਿੰਦੇ ਆ ਵੀ ਔਰ ਚਾਰ ਚੰਨ ਲੱਗਣਗੇ ਜਦੋਂ ਇੱਥੇ ਸੋਹਣੇ ਸੋਹਣੇ ਬੱਚੇ ਆਉਣਗੇ।
ਜੀ।
ਬੱਚੇ ਵੀ ਹਰ ਵਰਗ ਦੇ, ਹਰ ਵਰਗ ਦੇ ਵਿੱਚ ਬੱਚੇ ਵੀ ਆਉਣਗੇ, ਸਿਆਣੇ ਵੀ ਆਉਣਗੇ ਤੇ ਬੁ- ਅਸੀਂ ਤਾਂ ਕਹਿੰਦੇ ਆ ਵੀ ਬਜ਼ੁਰਗ ਵੀ ਆਉਣ, ਉਹ ਬੱਚਿਆਂ ਦੇ ਵਿੱਚ ਬੈਠਣ ਤੇ ਇੱਥੇ ਆਪਦੀ ਰੰਗਾਂ ਨਾਲ ਉਹ ਇਹ ਸਾਰੀ ਕੁਦਰਤ ਨੂੰ ਆਪਦੀ ਕੈਨਵਸ ਤੇ ਉਤਾਰਨ।
ਜੀ। ਜੀ।
ਸਾਡਾ ਇਹ ਉਪਰਾਲਾ ਹੈ, ਸਾਡੀ ਟੀਮ ਦਾ, ਲੋਕ ਮਨ ਪੰਜਾਬ ਦਾ ਇਹੀ ਉਪਰਾਲਾ ਹੈ।
ਮਨਜੂਰ ਜੀ, ਇੱਕ ਕੁਐਸਚਨ ਹੈਗਾ ਤੁਹਾਡੇ ਤੋਂ, ਜਿਹੜਾ ਮਤਲਬ ਤੁਸੀਂ ਇਹ ਕਰਵਾ ਰਹੇ ਹੋ, ਇਹਦੇ ਵਿੱਚ ਕਿਸ ਤਰੀਕੇ ਦੇ ਬੱਚੇ, ਮੇਲ ਫੀਮੇਲ ਹਰ ਏਜ ਦੇ ਆ ਸਕਦੇ ਨੇ ਜਾਂ ਕਿਵੇਂ ਹੈਗਾ? ਥੋੜਾ ਜਿਹਾ ਡਿਟੇਲ ਦੇ ਵਿੱਚ ਅਹ, ਜਿਹੜੇ ਵਿਊਅਰਸ ਨੇ ਉਹਨਾਂ ਨੂੰ ਦੱਸੋ।
ਹਾਂਜੀ ਹਾਂਜੀ, ਜਿਵੇਂ ਕਿ ਇਹਦੇ ਵਿੱਚ ਅਸੀਂ ਕੈਟਾਗਰੀਆਂ ਬਣਾਈਆਂ ਨੇ। ਇਹ ਚ sub junior, junior, secondary, open ਤੇ ਆਲ ਓਪਨ ਤੇ ਵਿਸ਼ੇਸ਼ ਬੱਚੇ।
ਜੀ।
ਤੇ ਜਿਵੇਂ ਕਿ ਸਬ ਜੂਨੀਅਰ ਚ ਆ ਗਿਆ ਫਸਟ ਟੂ ਫਿਫਥ, ਤੇ ਜੂਨੀਅਰ ਚ ਆ ਗਿਆ ਛੇ ਟੂ ਅੱਠ, ਛੇ ਟੂ ਅੱਠ, ਤੇ ਸੀਨੀਅਰ ਸੈਕੰਡਰੀ ਪੱਧਰ ਤੇ ਆ ਗਿਆ ਨੌਂ ਟੂ ਪਲੱਸ ਟੂ, ਤੇ ਉਸ ਤੋਂ ਬਾਅਦ ਓਪਨ ਵਿਦਿਆਰਥੀ। ਉਹ ਓਪਨ ਚ ਕੋਈ ਵੀ ਭਾਗ ਲੈ ਸਕਦਾ ਹੈ। ਉਹ ਚ ਕੋਈ ਆਪਣੀ ਏਜ ਦਾ ਵੀ ਆ ਸਕਦਾ ਹੈ, ਕੋਈ ਪੰਜਾਹ ਪਲੱਸ ਵੀ ਆ ਸਕਦਾ ਹੈ, ਕੋਈ ਸੱਠ ਪਲੱਸ ਵੀ ਆ ਸਕਦਾ ਹੈ, ਹਨਾ। ਇਹ ਚ ਇੱਕ ਹੋਰ ਗੱਲ ਹੈ ਅਸੀਂ ਰੱਖੀ ਹੈ ਵੀ ਜਿਹੜੇ ਬੱਚੇ ਕਿਸੇ ਨਾ ਕਿਸੇ ਨਾ ਤਰੀਕੇ ਨਾਲ ਨਹੀਂ ਪੜ੍ਹ ਸਕੇ, ਮਹਿਰੂਮ ਰਹਿ ਗਏ ਸਟੱਡੀ ਤੋਂ, ਉਹ ਵੀ ਬੱਚੇ ਆਪਣੇ ਆਪਣੇ ਬਿਹਾਫ ਤੇ ਵਿਅਕਤੀਗਤ ਤੌਰ ਤੇ ਵੀ ਭਾਗ ਲੈ ਸਕਦੇ ਨੇ। ਤੇ ਉਸ ਵਿੱਚ ਅਸੀਂ ਬਹੁਤ ਸਾਰੇ ਪ੍ਰਾਈਜ਼ ਰੱਖੇ ਨੇ, ਕੈਸ਼ ਪ੍ਰਾਈਜ਼ ਰੱਖੇ ਨੇ, ਗਿਫਟਸ ਰੱਖੀਆਂ ਨੇ, ਤੇ ਉਸ ਦੀ ਅਸੀਂ ਬਹੁਤ ਮਾਈਨਰ ਜਿਹੀ ਫੀਸ ਰੱਖੀ ਹੈ ਕਿ ਉਸ ਨਾਲ ਸਾਨੂੰ ਨਾ ਰਜਿਸਟ੍ਰੇਸ਼ਨ ਕਰਨੀ ਈਜ਼ੀ ਹੋ ਜਾਊਗੀ, ਵੀ ਸਾਨੂੰ ਪਤਾ ਲੱਗ ਜਾਏਗਾ ਕਿ ਇੱਥੇ ਕਿੰਨੀ ਤਾਦਾਦ 'ਚ ਬੱਚੇ ਆ ਰਹੇ ਨੇ। ਤੇ ਜਿਵੇਂ ਕੁਝ ਬੱਚਿਆਂ ਦਾ ਅਸੀਂ ਫਿਫਥ ਤੱਕ ਦੇ ਬੱਚਿਆਂ ਦਾ ਓਨਲੀ ਪੰਜਾਹ ਰੁਪਏ ਫੀਸ ਰੱਖੀ ਹੈ ਜੀ, ਤੇ ਉਸ ਤੋਂ ਉੱਪਰ ਅਸੀਂ ਛੇ ਟੂ ਅੱਠ ਦਾ ਸੌ ਰੁਪਿਆ ਰੱਖਿਆ ਤੇ ਨੌਂ ਟੂ ਪਲੱਸ ਟੂ ਦਾ ਇੱਕ ਸੌ ਪੰਜਾਹ ਯਾਨੀ ਡੇਢ ਸੌ ਰੁਪਿਆ ਰੱਖਿਆ। ਤੇ ਓਪਨ ਵਿਦਿਆਰਥੀ ਜਿਸ ਵਿੱਚ ਕੋਈ ਵੀ ਭਾਗ ਲੈ ਸਕਦਾ, ਜਿਸ ਵਿੱਚ ਜ਼ਿਆਦਾ ਆਰਟਿਸਟ ਆਉਣਗੇ, ਆਰਟਿਸਟ ਲੋਕ ਆਉਣਗੇ, ਉਹਨਾਂ ਦੀ ਅਸੀਂ ਦੋ ਸੌ ਰੁਪਿਆ ਫੀਸ ਰੱਖੀ ਹੈ। ਤੇ ਉਸ ਤੋਂ ਅੱਗੇ ਆ ਗਏ ਵਿਸ਼ੇਸ਼ ਬੱਚੇ। ਵਿਸ਼ੇਸ਼ ਬੱਚਿਆਂ ਲਈ ਅਸੀਂ ਕੋਈ ਫੀਸ ਨਹੀਂ ਰੱਖੀ। ਉਹਨਾਂ ਦਾ ਇੱਕ ਇੱਥੇ ਆਉਣਾ ਹੀ, ਇਸ ਜਗ੍ਹਾ ਤੇ ਆਉਣਾ ਹੀ ਸਾਡੇ ਲਈ ਬਹੁਤ ਖੁਸ਼ੀ ਤੇ ਮਾਣ ਵਾਲੀ ਗੱਲ ਹੋਊਗੀ।
ਬਸ ਇਹੀ ਹੈ ਜੀ ਸ਼ਾਰਟ 'ਚ ਵੀ ਅਸੀਂ ਸੀਟ ਪ੍ਰੋਵਾਈਡ ਕਰਵਾਵਾਂਗੇ ਤੇ ਜੇ ਕੋਈ ਬੱਚਾ ਜਾਂ ਕੋਈ ਆਰਟਿਸਟ ਕੈਨਵਸ ਯੂਜ਼ ਕਰਨਾ ਚਾਹੁੰਦਾ ਹੈ ਤਾਂ ਉਹ ਆਪਣੀ ਲੈ ਕੇ ਆ ਸਕਦਾ ਹੈ। ਨਹੀਂ, ਅਸੀਂ ਬਾਕੀ ਸਾਰਿਆਂ ਨੂੰ ਅੱਛੀ ਸੀਟ ਦੇਵਾਂਗੇ, ਸਾਡੇ ਵੱਲੋਂ ਲੋਕ ਮਨ ਪੰਜਾਬ ਵੱਲੋਂ ਹੋਵੇਗੀ। ਬਾਕੀ ਜੋ ਵੀ ਮਟੀਰੀਅਲ ਹੈ ਉਹ ਬੱਚਾ ਆਪਣਾ ਲੈ ਕੇ ਆਏਗਾ।
ਜੀ, ਧਿਆਨ ਦੇਣਾ, ਜਿਹੜੇ ਡਰਾਇੰਗ ਦੀਆਂ ਸ਼ੀਟਸ ਨੇ ਇਹ ਅ, ਇਹਨਾਂ ਦੀ ਟੀਮ ਵੱਲੋਂ ਪ੍ਰੋਵਾਈਡ ਕੀਤੀਆਂ ਜਾਣਗੀਆਂ।
ਹੂੰ
ਜਿਹੜਾ ਬਾਕੀ ਕਲਰਸ ਨੇ, ਬ੍ਰਸ਼ ਨੇ, ਉਹ ਤੁਸੀਂ ਆਪਣਾ ਘਰੋਂ ਲੈ ਕੇ ਆਉਣਾ ਹੈਗਾ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਅਸੀਂ ਇਸ ਦਾ ਫਾਰਮ ਵੀ ਦੇ ਰਹੇ ਹਾਂ, ਤੁਸੀਂ ਉਹ ਫਾਰਮ ਫਿਲ ਕਰਕੇ ਤੁਸੀਂ ਇਹਨਾਂ ਨੂੰ ਭੇਜ ਸਕਦੇ ਹੋ ਅਗਰ ਤੁਸੀਂ ਪਾਰਟਿਸਿਪੇਟ ਕਰਨਾ ਚਾਹੁੰਦੇ ਹੋ। ਅ, ਇਸ ਦੀ ਖਾਸੀਅਤ ਇਹ ਵੀ ਹੈਗੀ ਆ, ਇਸ ਦੇ ਵਿੱਚ ਸਪੈਸ਼ਲ ਜਿਹੜੇ ਬੱਚੇ ਨੇ, ਮਨਜੂਰ ਜੀ ਨੇ ਦੱਸਿਆ ਹੈਗਾ, ਮਨਜੂਰ ਜੀ, ਜਿਹੜੇ ਸਪੈਸ਼ਲ ਬੱਚੇ ਨੇ, ਜਿਹੜੇ ਵਿਕਲਾਂਗ ਨੇ ਜਾਂ ਕੋਈ ਹੋਰ ਤਰੀਕੇ ਕੁਦਰਤ ਵੱਲੋਂ ਜਿਨ੍ਹਾਂ ਨੂੰ ਕੋਈ ਰੱਬ ਵੱਲੋਂ ਕੋਈ ਪਰੇਸ਼ਾਨੀ ਹੈਗੀ ਆ, ਉਹ ਬੱਚੇ ਵੀ ਇਸ ਦੇ ਵਿੱਚ ਪਾਰਟਿਸਿਪੇਟ ਕਰਨਗੇ ਔਰ ਉਹਨਾਂ ਨੂੰ ਇਹ ਵਿਸ਼ੇਸ਼ ਤੌਰ ਤੇ ਇਨਾਮ ਦੇਣਗੇ।
ਹੂੰ ਦੁਬਾਰਾ। ਹੂੰ ਬਿਲਕੁਲ,
ਇਸ ਦੇ ਇਸ ਜਿਸ ਤਰੀਕੇ ਨਾਲ ਇਹ ਇਸ ਪੇਂਟਿੰਗ ਦੇ ਕੰਪੀਟੀਸ਼ਨ ਨੂੰ ਇਹ ਅ, Malerkotla ਦੀ ਧਰਤੀ ਉੱਤੇ ਕਰਾਉਣ ਜਾ ਰਹੇ ਨੇ, ਇਸ ਨੂੰ ਵੱਧ ਤੋਂ ਵੱਧ ਕਾਮਯਾਬ ਕਰਨ ਦੀ ਕੋਸ਼ਿਸ਼ ਕਰੋ, ਵੱਧ ਤੋਂ ਵੱਧ ਇਸ ਦੇ ਵਿੱਚ ਪਾਰਟਿਸਿਪੇਟ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਸ ਦੇ ਵਿੱਚ ਵੱਧ ਤੋਂ ਵੱਧ ਬੱਚੇ ਨੇ, ਚਾਹੇ ਮੇਲ ਆ ਫੀਮੇਲ ਆ, ਹਰ ਉਮਰ ਦੇ ਜਿਹੜੇ ਨੇ ਉਹ ਪਾਰਟਿਸਿਪੇਟ ਕਰ ਸਕਦੇ ਨੇ, ਆਪਣੀ ਜਿਹੜੀ ਕਲਾ ਦਾ ਪ੍ਰਦਰਸ਼ਨ ਕਰ ਸਕਦੇ ਨੇ।
ਸ਼ੇਅਰ ਕਰੋ।
Thank you very much. ਜੈ ਹਿੰਦ।